ਲਓ ਜੀ, ਅੱਜ ਆ ਪਿੰਡ ਮੀਆਂ ਸਿੰਘ ਵਾਲੇ ਗੁਰਪੂਰਬ ਤੇ ਵਿਸ਼ੇਸ਼ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਜਾਣਗੇ ਤੇ ਆਹ ਮੇਰੇ ਪਿੰਡ ਦੀ ਸੱਥ ਆ ਤੇ ਇੱਥੇ ਦੁਕਾਨਾਂ ਵੀ ਲੱਗੀਆਂ ਆ, ਨੌਜਵਾਨ ਬੱਚਿਆਂ ਦੇ ਖੇਡਾਂ ਦੇ ਝੂਲੇ ਵੀ ਲੱਗੇ ਹੋਏ ਆ ਤੇ ਬਾਣੀ ਵੀ ਚੱਲ ਰਹੀ ਹੈ ਤੇ ਲੰਗਰ ਹਾਲ 'ਚ ਲੰਗਰ ਪ੍ਰਸ਼ਾਦਾ ਵੀ ਜੀ, ਸੌਰੀ, ਪ੍ਰਸ਼ਾਦਾ ਤਾਂ ਨਹੀਂ ਚੱਲ ਰਿਹਾ ਹੈ, ਚਾਹ ਚੱਲ ਰਹੀ ਹੈ। ਸਵੇਰੇ ਚਾਹ ਨਾਲ ਪਕੌੜੇ ਖਵਾਦੇ ਆ ਤੇ ਪ੍ਰਸ਼ਾਦਾ ਥੋੜਾ ਡਿਲੇ ਕਰਨਗੇ। ਆਓ ਦਿਖਾਉਣੇ ਤੁਹਾਨੂੰ ਚੱਲ ਕੇ। ਆਹ ਨਵੀਂ ਦੁਕਾਨ ਇੱਕ ਲੱਗਣ ਲੱਗੀ ਆ, ਮਝੈਲ ਲਿਖਿਆ ਪਿੱਛੇ, ਸੰਦ ਬੜਾ ਸਾਰਾ ਚੱਕ ਲਿਆ ਗੱਭਰੂ। ਤੇ ਆਓ ਆ ਜੀ ਝੂਲਾ ਚੱਪਾ, ਵਾਹ।
ਬਣਾ ਬਣਾ ਵੀਡੀਓ ਬਾਈ।
ਬਣ ਰਹੀ ਹੈ। ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲੈ ਵੀ ਇੱਕ ਹੋਰ। ਲਓ ਜੀ, ਇੱਧਰ ਵੀ ਟੱਕਰੇ ਪਏ ਨੇ ਨੰਨੇ ਮੁੰਨੇ ਬੱਚੇ। ਆਹ ਸਾਡੇ ਪਿੰਡ ਦਾ ਮਸ਼ਹੂਰ ਹਲਵਾਈ ਲੌਰਾ, ਗਗਨਦੀਪ ਸਿੰਘ ਲੌਰਾ। ਲੌਰੀ, ਆ ਕੀ ਬਣਨ ਲੱਗਾ ਓਏ?
ਆਹ ਸਮਾਨ ਆ ਗੱਡੀ 'ਚ।
ਉਹ ਗੱਡੀ ਤਾਂ ਮੈਂ ਦੇਖ ਲਈ ਆ, ਆਈਟਮ ਕੀ ਕਰਨ ਲੱਗਾ?
ਖਿਡੌਣੇ ਆ ਬੱਚਿਆਂ ਦੇ।
ਖਿਡੌਣੇ ਆ। ਅੱਜ ਅੰਮ੍ਰਿਤ ਸੰਚਾਰ ਵੀ ਹੋਊਗਾ ਜੀ, ਸਾਡੇ ਪਿੰਡ ਵਿੱਚ ਅੰਮ੍ਰਿਤ ਛਕਾਇਆ ਜਾ ਰਿਹਾ ਜੀ ਅੱਜ, ਤੇ ਉਹਦੇ ਲਈ ਸਮਾਨ ਸਮੱਗਰੀ ਸਾਰੀ ਪਹੁੰਚ ਚੁੱਕੀ ਹੈ। ਕਕਾਰ ਸਾਰੇ ਇੱਥੇ ਪਹੁੰਚ ਚੁੱਕੇ ਹੈ। ਬਹੁਤ ਸੋਹਣੇ ਕੜੇ,
ਚੱਲ ਗਿਆਨੀ, ਤੂੰ ਵੀ ਤਿਆਰ ਹੋਈ ਆ। ਤੂੰ ਕਿਹੜਾ ਤੂੰ ਕਿਹੜਾ ਸਿਰ ਮਨਾਇਆ ਜੂੜਾ ਰੱਖਿਆ? ਚੱਲ ਛਕ ਲਾ ਅੰਮ੍ਰਿਤ ਤੂੰ ਵੀ।
ਹੀਰਾ ਜੰਤਰੀ, ਅਨਮੋਲ ਡੈਰੀ, ਆਹ ਕਕਾਰ ਪਿਆ ਗੁਰੂ ਦੇ ਕਕਾਰ,
ਤਿਆਰ ਹੀ ਨਹੀਂ ਹੁੰਦੇ ਇੰਨੇ ਮਈਆਂ ਸੋਲੇ ਦੇ ਸਿੰਘ।
ਆ ਬਾਬੇ ਦੇ ਬਾਬੇ ਦਾ ਵਿਊ ਲੈ ਥੋੜਾ ਜਿਹਾ।
ਕੰਗੇ।
ਬਾਬਾ ਖੜਾ ਇੱਥੇ ਤੇਰੇ।
ਬਹੁਤ ਸੋਹਣੀ ਰੌਣਕ ਲੱਗੀ ਹੋਈ ਹੈ ਪਿੰਡ ਦੇ ਵਿੱਚ, ਪੂਰਾ ਬਾਜ਼ਾਰ ਬਣ ਚੁੱਕਾ ਹੈ।
ਇਹ ਹੈ ਜੀ ਬਾਬਾ ਦੀਪ ਸਿੰਘ, ਇਹ ਬਾਬਾ ਦੀਪ ਸਿੰਘ ਯਾਰ ਬੰਸਰ ਫਿਰ ਕੱਟੇ ਤੋਂ ਲੜਦੇ ਸੀ। ਆ ਵੇਖੋ ਮੀਆਂ ਸਵਾਲੇ ਦੇ ਵਿੱਚ ਦੁਕਾਨਾਂ ਲੱਗੀਆਂ। ਗੁਰੂ ਜੀ ਆਂਦਾ ਆਜੋ ਅੰਮ੍ਰਿਤ ਛਕ ਲਓ, ਕੋਈ ਡਰਦਾ ਤਿਆਰ ਨਹੀਂ ਹੁੰਦਾਗਾ।
ਕੋਈ ਨਹੀਂ ਹੋ ਰਿਹਾ,
ਹਾਂ, ਨੋ ਦੋ ਸਿੰਘ ਤਿਆਰ ਹੋਏ ਆ ਬਸ।
ਸਿਰਫ ਇਹ।
ਹਾਂ ਸਰ ਵੀ ਇਹ ਇਹ ਡਰਦੇ ਆ ਗੁਰੂ ਦੇ ਗੱਲ ਲੱਗਣ ਤੋਂ। ਅਸੀਂ ਆਂਦੇ ਸਾਨੂੰ ਲਾਵੇ ਗੱਲ ਨਾਲ, ਸਾਡੀ ਤਾਂ ਚਲੋ ਉਮਰ ਲੰਘ ਗਈ ਤੇ ਲੱਗੇ ਖੜੇ ਚਰਨਾਂ ਨੂੰ।
ਚਲੋ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੋ ਬੰਦੇ ਛਕ ਰਹੇ, ਅੰਮ੍ਰਿਤ ਦਾ ਹੋ ਰਿਹਾ।
ਹਾਂਜੀ ਹਾਂਜੀ ਬਾਈ, ਦੋ ਯਾਰ, ਬਹੁਤ ਮਾੜੀ ਗੱਲ ਆ ਯਾਰ।
ਚਲੋ
ਇਹ ਕੀ ਫੋਨ ਨਵਾਂ ਲਿਆ ਬਾ?
ਆ ਬਾਤ ਸਹੀ ਗਏ ਨਹੀਂ ਮੁੜਦੀ, ਮੁੜਦੀ ਨਹੀਂ ਮੁੜਦੀ ਆ।
ਨਹੀਂ, ਕੀ ਕਰਦੀ ਕੀ ਆ? ਆਹ ਸਾਈਡ ਤੇ ਵੱਜਣਾ ਨਹੀਂ।
ਬ੍ਰਹਮਾ ਜੀ ਨੂੰ ਦਰਸ਼ਨ ਦਿੱਤੇ ਸਨ। ਇਸੇ ਤਰ੍ਹਾਂ ਹੀ ਭੀਖਣ ਸ਼ਾਹ ਪੀਰ ਹੱਥ ਕਰਕੇ ਬੈਠ ਗਿਆ ਕਿ ਮੈਂ ਵੀ ਓਨਾ ਚਿਰ ਭੋਜਨ ਵਸਤਰੋਂ ਨਹੀਂ ਲਾਵਾਂਗਾ ਜਿੰਨਾ ਚਿਰ ਮੈਂ ਗੋਬਿੰਦ ਸਾਹਿਬਜ਼ਾਦੇ ਦੇ ਦਰਸ਼ਨ ਨਹੀਂ ਕਰ ਲੈਂਦਾ। ਸੋ ਉਸ ਵੇਲੇ ਹੱਥ ਵੇਲੇ ਪਰਿਵਾਰ ਨੇ ਫਿਰ ਬੇਨਤੀ ਕੀਤੀ, ਪਰਿਵਾਰ ਦੇ ਨਾਲ ਵਿਚਾਰ ਕੀਤੀ ਤੇ ਉਸ ਵੇਲੇ ਕਿਤੇ ਮਾਤਾ ਬਲਕਾਰ ਚੰਦ ਜੀ, ਗੋਬਿੰਦ ਰਾਏ ਜੀ, ਉਹਨਾਂ ਦਾ ਨਾਮ ਗੋਬਿੰਦ ਰਾਏ ਜੀ, ਉਸ ਵੇਲੇ ਕੱਪੜੇ ਦੇ ਵਿੱਚ ਲਪੇਟ ਕੇ ਤੇ ਪਰਿਵਾਰ ਨੇ ਸੈਯਦ ਭੀਖਣ ਸ਼ਾਹ ਦੇ ਪਾਸ ਲੈ ਕੇ ਆਂਦਾ, ਦਰਸ਼ਨ ਕਰਵਾਏ। ਸੈਯਦ ਭੀਖਣ ਸ਼ਾਹ ਦੇ ਬੱਚੇ ਨੇ ਦੋ ਪੂਰੀਆਂ ਉਸ ਮਾਲਕ ਦੇ ਅੱਗੇ ਕੀਤੀਆਂ ਤੇ ਗੁਰੂ ਗੋਬਿੰਦ ਰਾਏ ਜੀ ਨੇ ਉਹ ਦੋਵਾਂ ਹੱਥਾਂ ਤੇ ਪੂਰੀਆਂ ਰੱਖ ਦਿੱਤੀਆਂ। ਤਾਂ ਹੁਣ ਪੂਰੀਆਂ ਤੇ ਆਇਆ ਤੇ ਰਾਤ ਨਿਕਲੀ। ਸੈਯਦ ਭੀਖਣ ਸ਼ਾਹ ਨੇ ਮਾਲਕ ਸੋਚਿਆ ਕਿ ਹਿੰਦੂਆਂ ਦਾ ਪੀਰ ਆ, ਮੁਸਲਮਾਨਾਂ ਦਾ। ਜਦੋਂ ਪੂਰੀਆਂ ਤੇ ਮਹਾਰਾਜ ਨੇ ਦੋਵੇਂ ਹੱਥ ਰੱਖੇ ਤੇ ਸੈਯਦ ਭੀਖਣ ਸ਼ਾਹ ਨੇ ਕਿਹਾ ਤੇ ਦੋ ਹੱਥ ਦਾ ਵਾਲੀ ਹੈ ਸਾਰਿਆਂ ਦੀ
ਗਾਣਾ ਪਾਇਆ ਹੋਇਆ ਜਿਹੜਾ ਕੱਲ ਬਣਾਇਆ ਸੀ, ਪਾ ਲਿਆ ਸੀ ਗਾਣਾ ਗਾਣਾ।
ਆਹੋ ਕੋਲੇ ਮੇਰੇ ਚੈੱਕ ਕਰ ਲਿਆ ਮੈਂ।
ਹਾਂ, ਪਾ ਦੀ ਨਾ ਆਪਦੇ ਚੈਨਲ ਤੇ ਪਾ ਲਿਆ।
ਵਰਣਨ ਕਰੀਏ ਤੇ ਆਪਣੀ ਰੂਹ ਦਾ ਗਾਇਨ ਨਹੀਂ ਕਰ ਸਕਦੀ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅਨੇਕਾਂ ਕੌਤਕ ਪਟਨਾ ਸ਼ਹਿਰ ਵਿਖੇ ਬਾਲ ਅਵਸਥਾ ਦੇ ਵਿੱਚ ਕੀਤੇ। ਕੁਝ ਵੱਡੇ ਹੋਏ, ਹਾਣੀਆਂ ਦੇ ਨਾਲ ਖੇਡਦੇ ਖੇਡਦੇ ਜਮਨਾ ਦੇ ਕਿਨਾਰੇ ਪਹੁੰਚੇ। ਇੰਦਰਾ ਦੇ ਹੱਥ ਵਿੱਚ
ਇਹਨਾਂ ਦੇ ਆਪਣੇ ਉਹਦੇ ਇੱਕ ਇੱਕ ਜਿਹੜੀ ਆ ਉਹ ਵੀ ਬਾਹਰ ਚਲਾਈ ਜਾਂਦੇ ਆ ਤੇ ਇਹਨਾਂ ਦੇ ਸਾਹ ਇੱਥੇ ਆ।
ਲਾ ਕੇ ਨਦੀ ਝਟਕਾ ਦਿੱਤਾ ਤੇ ਮਾਤਾ ਜੀ ਨੂੰ ਆ ਕੇ ਹਾਣੀਆਂ ਨੇ ਦੱਸਿਆ ਤੇ ਮਾਤਾ ਜੀ ਕਹਿਣ ਲੱਗੇ ਤਾਂ ਬਹੁਤ ਆਪ ਜੀ ਕੀ ਤਰ੍ਹਾਂ ਦੀ ਸੋਨੇ ਦਾ ਆਪ ਜੀ ਨੇ ਨਗਦ ਦੇ ਵਿੱਚ ਭੇਟਾ ਕਰ ਦਿੱਤਾ। ਕਹਿਣ ਲੱਗੀ, ਦੱਸ ਕਿੱਥੇ ਤੂੰ ਸੱਟਿਆ ਸੀ? ਉਸ ਵੇਲੇ ਕਹਿੰਦੇ ਗੋਬਿੰਦ ਰਾਏ ਦੀ ਤੇ ਮਾਤਾ ਜੀ ਨਾਲ ਤੁਰ ਪਏ। ਕਹਿਣ ਲੱਗੇ, ਆ ਆ ਮਾਤਾ, ਤੈਨੂੰ ਦੱਸਾਂ ਕਿੱਥੇ ਸੱਟਿਆ ਹੈ। ਜਦੋਂ ਜਮਨਾ ਦੇ ਕਿਨਾਰੇ ਪਹੁੰਚੇ ਤੇ ਦੂਜੀ ਬਾਂਹ ਨੂੰ ਥੱਲੋਂ ਲਾ ਕੇ ਇਸ਼ਾਰਾ ਕਰਕੇ ਕਹਿਣ ਲੱਗੇ, ਮਾਤਾ, ਇੱਥੇ ਤੂੰ ਸੱਟਿਆ ਹੀ, ਲੱਭ ਲੈ ਜੇ ਤੈਨੂੰ ਲੱਭਦਾ ਈ। ਉਹ ਦੋਵੇਂ ਕੰਗਣ ਆਪ ਜਮਨਾ ਦੇ ਭੇਟਾ ਕਰ ਦਿੱਤੇ ਤੇ ਮਹਾਰਾਜ ਨੇ ਫਿਰ ਬਚਨ ਕੀਤਾ ਕਿ ਹੁਣ ਸਮਾਂ ਬਦਲ ਗਿਆ ਹੈ, ਹੁਣ ਸੋਨੇ ਦੇ ਕੰਗਣ ਪਹਿਨਣ ਦਾ ਸਮਾਂ ਨਹੀਂ, ਖਾਲਸਾ ਇਹੋ ਜਿਹਾ ਪੈਦਾ ਕਰਾਂਗੇ ਜਿਹੜੇ ਸਰਬ ਲੋਹ ਦੇ ਗਹਿਣੇ ਕੰਗਣ ਪਹਿਨਣਗੇ।
ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਚਿੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਈ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰਤ ਹੈ, ਗੁਰੂ ਨਾਨਕ ਲਏ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਤੇਰੇ ਭਾਣੇ। ਡੰਡਉਤ ਬੰਦਨ ਅਨਿਕ ਵਾਰ ਸਰਬ ਕਲਾ ਬੋਲਨ ਤੇ ਰਾਖੋ ਪ੍ਰਭੂ। ਦੋਹਰਾ। ਆਗਿਆ ਭਈ ਅਕਾਲ ਕੀ, ਸਭ ਕੇ ਸਭ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਨ ਗੋਚਰ ਹੈ। ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਦੁਆਰੇ ਅਕਾਲ। ਚੁੱਕਿਆ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁੱਤੋ।
ਤੁਹਾਡਾ ਪ੍ਰਾਹੁਣਾ ਲਿਆ ਕੱਢ ਹੁਣ।
ਲੈ ਲਾ ਯਾਰ, ਲੈ ਤੂੰ।
ਕੋਟੀਆਂ ਮਾੜੀਆਂ ਤਾਂ ਨਹੀਂ ਯਾਰ।
ਜੰਡੇ ਪੂਰਾ ਬਾਜ਼ਾਰ ਬਣ ਗਿਆ ਨਾ ਪਿੰਡ ਆਪਣਾ।
ਫੁੱਲ ਜੀ ਫੁੱਲ।
ਸੋਹਣਾ ਲੱਗਦਾ ਯਾਰ।
ਮੈਂ ਨਾ ਰੌਣਕ ਬਣੀ ਪਈ ਆ ਪੂਰੀ।
ਆਵੇ ਬ੍ਰਾਂਡ ਰੱਖੇ, ਬ੍ਰਾਂਡ ਜੌਕੀ ਦੇ।
ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਆਪਣੇ ਪਿੰਡ ਬਾਜ਼ਾਰ ਭਰਿਆ।
ਪਹਿਲੀ ਵਾਰ ਬਾਜ਼ਾਰ ਭਰਿਆ ਨਾ ਜੌਕੀ। ਆ ਕਿਹੜਾ ਬ੍ਰਾਂਡ? ਆਦੀਦਾਸ।
ਪਹਿਲੀ ਵਾਰ ਬਾਜ਼ਾਰ ਭਰਿਆ ਜ਼ਿੰਦਗੀ।
ਬ੍ਰਾਂਡਡ ਸਮਾਨ ਆ, ਬ੍ਰਾਂਡਡ।
ਅੱਜ ਉਹ ਨਹੀਂ ਗਈ ਯਾਰ, ਤੇਰੇ ਯਾਰ ਨਹੀਂ ਅੱਜ।
ਕੀ?
ਉਹ ਫਿਰਦੇ ਉਹ ਯਾਰੀ ਕੀਤਾ, ਉਹ ਗੇਟ 'ਚ ਖੜੇ, ਗੇਟ 'ਚ ਗੇਟ 'ਚ ਲੰਗਰ ਹਾਲ 'ਚ।
ਕਿਹੜੇ ਯਾਰ? ਅੱਛਾ ਅੱਛਾ, ਇਹ ਨਾ ਬਾਈ ਦੱਸਾਂ ਤੈਨੂੰ ਓਏ। ਇਹਦੀ ਕੀ ਨਹੀਂ ਹੋਣੀ ਕੋਠੀ।
ਜੋ ਉਹਨਾਂ ਨਹੀਂ ਆ ਗਏ ਤੇ ਮੈਂ ਕਿਹਾ ਗਲੀਆਂ ਆ ਗਈਆਂ ਓਏ। ਕਹਿੰਦਾ ਕਿੱਥੇ ਗਲੀਆਂ ਆਈਆਂ? ਮੈਂ ਕਿਹਾ ਇੱਥੇ।
ਆ ਖੀਰ ਤੇ ਲੂਣ ਮਿਰਚਾਂ ਪਾਓ। ਲੋਰੇ ਸਬਜ਼ੀ ਦਰਸ਼ਨ ਕਰਾ ਦੇ, ਦਾਲ ਦੇ ਦਾਲ ਦੇ ਦਰਸ਼ਨ ਕਰਾ। ਓਕੇ। ਲਓ ਜੀ, ਹੁਣ ਸਾਰੇ ਟੁੱਟ ਪਏ ਲੰਗਰ ਵਾਲੇ ਪਾਸੇ। ਲੰਗਰੋਂ ਲੰਗਰੀ ਹੋਣ ਲੱਗਾ ਮੇਰਾ ਪਿੰਡ। ਆ ਜਾਓ। ਇੱਥੇ ਢੋਲ ਲਾ ਕੇ ਬਹਿੰਦੇ ਆ।
ਲਓ ਜੀ ਮਿੱਤਰੋ, ਅੱਜ ਦੇ ਨਾਲ ਹੀ ਅੱਜ ਦਾ ਵਲੌਗ ਸਮਾਪਤ। ਗੁਰਪੁਰਬ ਤੇ ਵਿਸ਼ੇਸ਼ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਤੇ ਇੱਕ ਵਿਸ਼ੇਸ਼ ਵਲੌਗ ਬਣਾਇਆ ਗਿਆ ਸੀ, ਜੋ ਕਿ ਅੱਜ ਸਮਾਪਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।